ਇਸ ਵਕਤ ਅਸੀਂ ਖੜੇ ਹਾਂ ਜੀ ਫਤਿਹਗੜ੍ਹ ਸਭਰਾ ਦੇ ਏਰੀਏ ਦੇ ਵਿੱਚ ਤੇ ਆਹ ਜ਼ਮੀਨਾਂ ਦਿਖਾਉਣੀਆਂ। ਆਹ ਖੂਹੀ ਆ ਜਿਹੜੀ ਕਿ ਆਹ ਦਿਖ ਰਹੀ ਆ ਤੇ ਆਹ ਜ਼ਮੀਨਾਂ ਨੂੰ ਵੱਢਿਆ ਹੋਇਆ। ਆਹ ਉੱਤੇ ਝੋਨੇ ਲੱਗੇ ਸੀ ਤੇ ਆਹ ਦਰਿਆ ਨੇ ਵੱਢਿਆ ਹੋਇਆ। ਸਾਹਮਣੇ ਜ਼ਮੀਨਾਂ ਤੁਸੀਂ ਦੇਖ ਰਹੇ ਹੋ, ਇਹ ਟਿੱਲੇ ਨਹੀਂ ਹੈਗੇ। ਇੱਥੇ ਜ਼ਮੀਨਾਂ ਸੀ, ਇੱਥੇ ਝੋਨਾ, ਇੱਥੇ ਕਮਾਦ, ਇੱਥੇ ਕਣਕ, ਇੱਥੇ ਮਟਰ, ਇੱਥੇ ਵੱਖ-ਵੱਖ ਫਸਲਾਂ ਹੁੰਦੀਆਂ ਸੀ। ਤੇ ਆਹ ਜਿਹੜੀਆਂ ਕਿ ਜ਼ਮੀਨਾਂ ਸਾਰੀਆਂ ਇਹ ਜਿਹੜਾ ਕਿ ਸਤਲੁਜ ਦਾ ਵਹਿਣ ਆ ਪੂਰਾ ਵੱਢ ਕੇ ਲੈ ਗਿਆ। ਜਦੋਂ ਇੱਥੇ ਪਾਣੀ ਪੂਰਾ ਉਫਾਨ ਤੇ ਸੀ ਉਦੋਂ ਵੀ ਤੁਹਾਨੂੰ ਵੀਡੀਓ ਦਿਖਾਈਆਂ ਤੇ ਅੱਜ ਦੇ ਹਾਲਾਤ ਇਹ ਦੇਖੋ। ਆ ਇੱਥੋਂ ਇੰਨੀ ਜ਼ਮੀਨ ਉੱਚੀ ਆ ਤੇ ਆ ਇੰਨੀ ਨੀਵੀਂ ਹੋ ਗਈ ਤੇ ਪਤਾ ਨਹੀਂ ਪਾਣੀ ਕਿੰਨਾ ਡੂੰਘਾ। ਇਹ ਜ਼ਮੀਨਾਂ ਹੁਣ ਮੁੜ ਆਬਾਦ ਪਤਾ ਨਹੀਂ ਕਦੋਂ ਹੋਣਗੀਆਂ। ਤੇ ਆਹ ਸਾਹਮਣੇ ਵਾਲੀਆਂ ਜ਼ਮੀਨਾਂ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਉੱਤੇ ਵੀ ਕਿੱਡੇ ਹਾਲਾਤ ਮਾੜੇ ਨੇ। ਇਹ ਵੀ ਹੁਣ ਟਿੱਲੇ ਹੀ ਬਣ ਗਏ ਨੇ, ਜਿਵੇਂ ਰਾਜਸਥਾਨ ਦੇ ਵਿੱਚ ਹੁੰਦੇ ਆ, ਆਹ ਹਾਲਾਤ ਬਣ ਗਏ ਨੇ। ਇਹ ਫਤਿਹਗੜ੍ਹ ਸਭਰਾ ਏਰੀਆ ਜਿਹੜਾ ਕਿ ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਆ, ਨੇੜੇ ਹਰੀਕੇ ਪੱਤਣ। ਆਹ ਸਾਰੀਆਂ ਜ਼ਮੀਨਾਂ ਤੁਸੀਂ ਦੇਖ ਸਕਦੇ ਹੋ ਜੀ। ਤੇ ਆਹ ਦਰਿਆ ਪੱਕਾ ਵਗਣ ਲੱਗ ਗਿਆ ਤੇ ਆਹ ਖੂਹੀ ਸੀ, ਇੱਥੇ ਮੋਟਰ ਸੀਗੀ ਤੇ ਇਹ ਇੱਥੋਂ ਤੱਕ ਪੂਰੀ ਪੈਲੀ ਇਹ ਵੱਢ ਚੁੱਕੇ ਆ ਜੀ। ਇਹ ਉਹ ਉੱਥੇ ਗਾਂਹ ਸਟੱਡ ਲੱਗੇ ਆ, ਜੇ ਉਹ ਕਿਸਾਨ ਉਹ ਸਟੱਡ ਨਾ ਲਾਉਂਦੇ ਤੇ ਹੋ ਸਕਦਾ ਸੀ ਇਹਨਾਂ ਦੇ ਘਰ ਵੀ ਗਾਂਹ ਢਹਿ ਜਾਂਦੇ। ਇਹ ਹਾਲਾਤ ਹਰੀਕੇ ਪੱਤਣ ਦੇ ਆ ਜੀ।